ਅੱਜ ਦੇ ਦੌਰ 'ਚ ਕਿਹੜੀਆਂ ਚੀਜ਼ਾਂ ਵੱਧ ਪ੍ਰਮੋਟ ਹੋ ਰਹੀਆਂ ਨੇ ਜਾਂ ਲੋਕਾਂ ਦੀ ਡਿਮਾਂਡ ਦੇ ਹਿਸਾਬ ਨਾਲ ਚੀਜ਼ਾਂ ਪਰੋਸੀਆਂ ਜਾਂਦੀਆਂ ਨੇ?
ਤੇ ਆਪਾਂ ਨਾ ਦੁਨੀਆ ਸੋਸ਼ਲ ਮੀਡੀਆ ਦੇ ਮੁਤਾਬਕ ਦੇਖਣ ਲੱਗ ਗਏ, ਜੋ ਆਲੇ ਦੁਆਲੇ ਚੱਲ ਰਿਹਾ ਹਨਾ, ਆਪਾਂ ਉਹ ਘੱਟ ਦੇਣੇ ਆ, ਸੋਸ਼ਲ ਮੀਡੀਆ ਮੁਤਾਬਕ ਵੱਧ ਦੇਣੇ ਆ।
ਜੀ।
ਤਾਂ ਆਪਾਂ ਨਾ ਸਾਰੀ ਜ਼ਿੰਦਗੀ, ਆਪਦੀ ਜ਼ਿੰਦਗੀ ਵੀ ਔਰ ਆਲੇ ਦੁਆਲੇ ਦੀ ਜ਼ਿੰਦਗੀ ਵੀ ਉਹਦੇ ਮੁਤਾਬਕ ਦੇਖਣ ਲੱਗ ਗਏ। ਆਪਾਂ ਨੂੰ ਫਿਕਰ ਇਸ ਗੱਲ ਦਾ ਲੱਗਿਆ ਪਿਆ ਵੀ ਚਮਕੀਲਾ ਸਹੀ ਸੀ ਜਾਂ ਗਲਤ।
ਜੇ ਕਿਤਾਬਾਂ ਵੇਚਣ ਵਾਲਾ ਭਾਈ ਕਿਤਾਬਾਂ ਵੇਚ ਰਿਹਾ, ਸੋਸ਼ਲ ਮੀਡੀਆ ਤੇ ਵੀ ਪੋਸਟਾਂ ਪੈ ਰਹੀਆਂ ਨੇ, ਉਹ ਵੀ ਇੱਕ ਤਰ੍ਹਾਂ ਚੀਜ਼ ਵੇਚਣ ਵਾਲਾ ਕੰਮ ਆ।
ਹਾਂਜੀ, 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 ਹਾਂਜੀ।
ਕੀ ਲੱਗਦਾ ਵੀ ਅੱਜ ਦੇ ਦੌਰ 'ਚ ਕਿਹੜੀਆਂ ਚੀਜ਼ਾਂ ਵੱਧ ਪ੍ਰਮੋਟ ਹੋ ਰਹੀਆਂ ਨੇ ਜਾਂ ਲੋਕਾਂ ਦੀ ਡਿਮਾਂਡ ਦੇ ਹਿਸਾਬ ਨਾਲ ਚੀਜ਼ਾਂ ਪਰੋਸੀਆਂ ਜਾਂਦੀਆਂ ਨੇ?
ਲੋਕਾਂ ਦੇ ਮਨਾਂ ਨਾਲ ਅਸਲ ਦੇ ਵਿੱਚ ਖੇਡਿਆ ਵੀ ਜਾਂਦਾ।
ਹੂੰ
ਜਿਵੇਂ ਜਿਹਦੀ ਗੱਲ ਤੁਰਦੀ ਆ ਸੋਸ਼ਲ ਮੀਡੀਆ 'ਤੇ, ਮੇਰੇ ਹਿਸਾਬ ਦੇ ਨਾਲ ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ ਵੀ ਆਪਾਂ ਨਾ ਦੁਨੀਆ ਸੋਸ਼ਲ ਮੀਡੀਆ ਦੇ ਮੁਤਾਬਕ ਦੇਖਣ ਲੱਗ ਗਏ।
ਹੂੰ
ਆਪਾਂ ਜਿਹੜਾ ਆਪਣਾ ਜੀਵਨ ਆ, ਆਪਣੇ ਜੋ ਆਲੇ ਦੁਆਲੇ ਚੱਲ ਰਿਹਾ ਹਨਾ, ਆਪਾਂ ਉਹ ਘੱਟ ਦੇਣੇ ਆ, ਸੋਸ਼ਲ ਮੀਡੀਆ ਮੁਤਾਬਕ ਵੱਧ ਦੇਣੇ ਆ।
ਜੀ,
ਜਿਹੜੀ ਚੀਜ਼ ਸੋਸ਼ਲ ਮੀਡੀਆ 'ਤੇ ਚੱਲਦੀ ਆ, ਆਪਾਂ ਨੂੰ ਉਹਦਾ ਫਿਕਰ ਅਤੇ ਉਹਦੇ ਬਾਰੇ ਸੋਚਣਾ ਔਰ ਉਹਦੇ ਬਾਰੇ ਗੱਲ ਕਰਨਾ ਵਧੀਆ ਲੱਗਦਾ।
ਹਾਂ
ਆਮ ਜ਼ਿੰਦਗੀ 'ਚ ਆਸੇ ਪਾਸੇ ਕੀ ਚੱਲੀ ਜਾਂਦਾ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਆਪਾਂ ਨਾ ਸੋਸ਼ਲ ਮੀਡੀਆ ਮੁਤਾਬਕ ਥੋੜ੍ਹੀ ਜ਼ਿੰਦਗੀਆਂ ਨੂੰ ਜ਼ਿਆਦਾ ਲੋਕਾਂ ਨੂੰ ਵੀ ਜ਼ਿਆਦਾ ਦੇਖਣ ਲੱਗ ਗਏ।
ਹਾਂ
ਜਿਹੜੀ ਚੀਜ਼ ਸੋਸ਼ਲ ਮੀਡੀਆ 'ਤੇ ਚੱਲ ਰਹੀ ਆ, ਭਾਵੇਂ ਉਹ ਅਮਰ ਸਿੰਘ ਇਹਦੇ ਚਮਕੀਲੇ ਬਾਰੇ ਹੋਵੇ ਅੱਜ ਦੇ ਦੌਰ 'ਚ, ਹੈ ਨਾ।
ਹਾਂ, ਬਿਲਕੁਲ
ਪਿਛਲੇ ਦੌਰ 'ਚ ਮਤਲਬ ਕੁਝ ਦਿਨਾਂ ਪਹਿਲਾਂ ਮਤਲਬ ਇਲੈਕਸ਼ਨ ਦੀਆਂ ਗੱਲਾਂ ਵੀ ਬਹੁਤ ਚੱਲ ਰਹੀਆਂ ਸੀ, ਹੁਣ ਥੋੜ੍ਹਾ ਜਿਹਾ ਉਹ ਦਬ ਦਬਾ ਗਿਆ।
ਜੀ, ਦਬ ਗਿਆ।
ਮੈਂ ਵੀ ਸੋਸ਼ਲ ਮੀਡੀਆ 'ਤੇ ਹੈਗਾ ਹੀ।
ਉਦੋਂ ਪਹਿਲਾਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੀ ਗੱਲ ਚੱਲਦੀ ਸੀ।
ਹਾਂ, ਉਹਨਾਂ ਦੇ ਹੈ ਨਾ ਉਹ ਕਿੰਨਾ ਵੀ ਕੀਤਾ ਉਹਨਾਂ ਲੋਕਾਂ ਨੇ।
ਹਾਂ
ਤਾਂ ਮੈਨੂੰ ਲੱਗਦਾ ਵੀ ਆਪਾਂ ਨਾ ਸਾਰੀ ਜ਼ਿੰਦਗੀ, ਆਪਦੀ ਜ਼ਿੰਦਗੀ ਵੀ ਔਰ ਆਲੇ ਦੁਆਲੇ ਦੀ ਜ਼ਿੰਦਗੀ ਵੀ ਉਹਦੇ ਮੁਤਾਬਕ ਦੇਖਣ ਲੱਗ ਗਏ। ਪਰ ਇਹ ਸੱਚ ਨਹੀਂ ਆ। ਆਪਣੇ ਆਲੇ ਦੁਆਲੇ ਕੀ ਆ, ਆਪਾਂ ਨੂੰ ਫਿਕਰ ਇਸ ਗੱਲ ਦਾ ਲੱਗਿਆ ਪਿਆ ਵੀ ਚਮਕੀਲਾ ਸਹੀ ਸੀ ਜਾਂ ਗਲਤ। ਪਰ ਆਪਣੇ ਆਪਦੇ ਪਿੰਡ 'ਚ ਕਦੇ ਦੇਖਿਆ ਆਪਾਂ ਹਸਪਤਾਲ ਨਹੀਂ ਹੁੰਦਾ, ਪੰਜਵੀਂ ਤੱਕ ਸਕੂਲ ਆ ਸਾਡੇ ਕੋਲ, ਠੀਕ ਆ।
ਹਾਂ ਹਾਂ,
ਕਿ ਹੁਣ ਆ ਗਰਮੀ 'ਚ ਲਾਈਟਾਂ ਜਾ ਵੜਿਆ, ਬਿਜਲੀ ਬੰਦ ਹੋਣ ਲੱਗ ਜੂਗੀ, ਉਹਦਾ ਕੋਈ ਅਜੇ ਤੱਕ ਕੋਈ ਪ੍ਰਬੰਧ ਹੈ?
ਬਿਲਕੁਲ।
ਕੋਈ ਪ੍ਰਬੰਧ ਨਹੀਂ। ਹੋਰ ਤਾਂ ਹੋਰ ਆ ਕਣਕਾਂ ਪੱਕ ਗਈਆਂ ਨਾ ਹੁਣ, ਵਾਹਿਗੁਰੂ ਨਾ ਕਰੇ ਵੀ ਕਿਸੇ ਦਾ ਨੁਕਸਾਨ ਹੋਵੇ, ਪਰ ਤੁਸੀਂ ਦੇਖੋ ਵੀ ਅੱਗ ਲੱਗੂਗੀ ਹੁਣ, ਹਰ ਸਾਲ ਹੀ ਲੱਗਦੀ ਹੈ, ਮੈਂ ਜਦੋਂ ਦੇ ਨਾ ਉਦੋਂ ਦੀ ਲੱਗਦੀ ਪਈ ਹੈ, ਹੈ ਨਾ।
ਹੂੰ ਮੀਂਹ ਕਣੀ ਵਾਲਾ। ਹਾਂ, ਹੂੰ
ਉਹਦੇ ਕੋਈ ਪ੍ਰਬੰਧ ਨਹੀਂ, ਪਰ ਇਸ ਚੀਜ਼ ਦਾ ਫਿਕਰ ਲੱਗਿਆ ਪਿਆ ਵੀ ਚਮਕੀਲਾ ਗਲਤ ਸੀ ਕਿ ਠੀਕ ਸੀ ਵੀ, ਹੈ ਨਾ।
ਲੋਕ ਇਸ ਗੱਲ ਦੀ ਚਿੰਤਾ ਬਹੁਤ ਕਰਦੇ, ਪਰ ਉਹ ਚਿੰਤਾ ਹੁੰਦੀ 10-15 ਦਿਨ ਦੀ ਆ, ਉਹਦੇ ਬਾਅਦ ਘੇਰੇ ਬੰਦ ਕਰ ਦਿੰਦੇ ਆ।
ਹੁੰਦੀ ਆ ਉਹ ਆਪਦਾ ਜੀਵਨ ਬੇਅਰਥ ਜਾ ਰਿਹਾ ਨਾ।
ਹੂੰ
ਤੁਸੀਂ ਸੋਚਣ ਸਮਝਣ, ਗੁਰੂ ਗ੍ਰੰਥ ਸਾਹਿਬ 'ਚ ਜਿਹੜੀ ਗੁਰਬਾਣੀ ਦਿੱਤੀ ਵੀ ਹੈ ਗੁਰੂਆਂ ਨੇ, ਹੈ ਨਾ, ਉਹ ਮਤਲਬ ਸ਼ਬਦ ਨਾਲ ਸ਼ਬਦ ਜੁੜਿਆ ਵਾ। ਉਹ ਕਿਉਂ ਜੋੜ ਮਤਲਬ ਉਹਨਾਂ ਨੇ ਦਿੱਤਾ ਵਾ, ਹੈ ਨਾ, ਬਾਬਿਆਂ ਨੇ, ਕਿਉਂਕਿ ਉਹ ਗੁਰੂ ਚਾਹੁੰਦੇ ਸੀ ਵੀ ਲੋਕ ਅਰਥ ਬਣਾਉਣ, ਉਹਨਾਂ ਨੂੰ ਸਮਝਣ, ਗੁਰਬਾਣੀ ਦਾ ਸ਼ਬਦ ਨਾਲ ਜੁੜਨ, ਮਤਲਬ ਉਹਨੂੰ ਸਮਾਂ ਲਾਉਣ।
ਹੂੰ ਹੂੰ ਹੂੰ।
ਪਰ ਆਪਾਂ ਸਮਾਂ ਕਿਹੜੇ ਪਾਸੇ ਲਾ ਰਿਹਾ, ਉਹ ਆਪਣੇ 'ਤੇ ਡਿਪੈਂਡ ਆ ਨਾ ਵੀ ਹੁਣ ਆਪਾਂ ਕਿੱਧਰ ਜਾ ਰਹੇ ਹਾਂ, ਸੋਸ਼ਲ ਮੀਡੀਆ ਆਪਾਂ ਨੂੰ ਕਿੱਧਰ ਲਿਜਾ ਰਿਹਾ ਔਰ ਆਪਣੇ ਅੰਦਰ ਜਿਹੜਾ ਬੈਠਾ ਆਪਾਂ ਵੀ ਕਿੱਧਰ ਜਾ ਰਹੇ ਹਾਂ।